Hello friends, good evening, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਪ੍ਰਣਾਮ। ਆਪ ਸਭ ਕਾ ਆਪ ਸਭ ਦਾ ਮੇਰੇ ਚੈਨਲ ਸਿੰਪਲ ਗਾਰਡਨ ਤੇ ਬਹੁਤ ਬਹੁਤ ਸਵਾਗਤ ਹੈ। ਸਾਰਿਆਂ ਨੂੰ ਜੀ ਆਇਆਂ, ਖੁਸ਼ਾਮਦੀਦ। ਪਿਛਲੇ ਦਿਨੀ ਮੈਂ ਇੱਕ ਸ਼ਰਟ ਦੀ ਕਟਿੰਗ ਕੀਤੀ ਸੀਗੀ, ਉਹ ਆਹ ਵਾਲੀ ਸ਼ਰਟ ਸੀਗੀ ਤੇ ਆਪਾਂ ਜਿਹੜੀ ਸ਼ਰਟ ਦੀ ਕਟਿੰਗ ਕਰ ਲਈ ਸੀ ਤੇ ਉਹਦੀ ਮੈਂ ਅੱਜ ਸਟਿਚਿੰਗ ਕਰਨ ਲੱਗੀ ਹਾਂ। ਆਹ ਜਿਹੜੇ ਪੱਲੇ ਤੇ ਨਾ ਮੈਂ ਲੈਸ ਲੱਗੀ ਸੀ, ਮੈਨੂੰ ਵਧੀਆ ਨਹੀਂ ਲੱਗੀ, ਉਹ ਮੈਂ ਉਤਾਰਤੀ ਆ ਤੇ ਇਹ ਇਸ ਤਰ੍ਹਾਂ ਦੀ ਜਿਹੜੀ ਲੈਸ ਆ ਮੈਂ ਲਾ ਲਈ ਆ। ਆਹ ਦੇਖੋ, ਆਹ ਵਾਲੀ ਲੈਸ ਵਿੱਚ ਪਾ ਕੇ ਜਿਹੜਾ ਉੱਪਰ ਲੱਗਿਆ ਹੋਇਆ ਸੀ ਨਾਲ ਦਾ ਪਿਛਲੇ ਪਾਸੇ ਦਾ ਇਹ ਪੀਸ ਲੱਗਿਆ ਹੋਇਆ ਸੀ, ਇਹ ਮੈਂ ਲਾ ਲਿਆ ਤੇ ਜਿਹੜੀ ਇਹਦੇ ਉੱਤੇ ਲੈਸ ਲੱਗੀ ਸੀ ਮੈਨੂੰ ਵਧੀਆ ਨਹੀਂ ਲੱਗੀ। ਆਹ ਵਾਲੀ ਲੱਗੀ ਹੋਈ ਸੀਗੀ, ਐਵੇਂ ਐਵੇਂ ਲੱਗੀ ਸੀ, ਮੈਨੂੰ ਚੰਗੀ ਨਹੀਂ ਲੱਗੀ। ਪਤਾ ਕਿਉਂ? ਇਹਦੇ ਉੱਤੇ ਆਹ ਹੁੰਦੇ ਆ ਨਾ ਜਿਹੜੇ ਝੜਦੇ ਰਹਿੰਦੇ ਤੇ ਬਾਅਦ ਚੋਂ ਖਰਾਬ ਹੋ ਜਾਂਦੀ ਆ। ਤੇ ਇਹ ਮੈਂ ਜਿਹੜਾ ਕੱਟਤਾ ਵਾ, ਪੀਸ ਲਾਤਾ ਉੱਪਰੋਂ ਤੇ ਆਹ ਮੈਂ ਇਸ ਤਰ੍ਹਾਂ ਦੀ ਕਰ ਲਈ ਹੈ ਸਾਰੀ ਤੇ ਸਾਰੀ ਕਟਿੰਗ ਕਰਤੀ ਹੈ ਤੇ ਇਹਦਾ ਜਿਹੜਾ ਲਾਈਨਿੰਗ ਆ ਉਹ ਵੀ ਕੱਟ ਲਈ ਆ। ਆਹ ਦੇਖੋ, ਆਹ ਲਾਈਨਿੰਗ ਦੇ ਨਾ ਜਿਹੜਾ ਥੱਲੇ ਵਾਲਾ ਆਪਣਾ ਪਾਸਾ ਵਾ, ਕੀ ਕਹਿੰਦੇ ਆ ਉਹਨੂੰ, ਪੱਲੇ ਵਾਲਾ ਪਾਸਾ ਨਾ, ਆਪਾਂ ਆਹ ਸਾਰਾ ਇਹਦਾ ਜਿਹੜਾ ਥੱਲਿਓਂ ਲੇੜ ਲਿਆ ਵਾ, ਪੱਲੇ ਦੀਆਂ ਥੱਲਿਓਂ ਇੰਨਾ ਇੰਨਾ ਆਪਾਂ ਲੇੜ ਲਿਆ ਵਾ। ਆਹ ਦੇਖੋ, ਆਹ ਲੇੜ ਲਿਆ ਤੇ ਇਹਨੂੰ ਆਪਾਂ ਇਹਦੇ ਨਾਲ ਸਾਰੇ ਤੇ ਪੇਸਟ ਕਰਨਾ ਵਾ। ਠੀਕ ਆ ਜੀ। ਇਹ ਆਪਾਂ ਜਿਹੜਾ ਹੈਗਾ ਇੰਨਾ ਇੰਨਾ ਪੂਰੀ ਕੱਟੀ ਸੀਗੀ ਲਾਈਨਿੰਗ ਲਾਈਨਿੰਗ ਆ ਜਿੰਨਾ ਆਪਣਾ ਸ਼ਰਟ ਪੀਸ ਲੰਬਾ ਇੰਨਾ ਇੰਨੀ ਇਹਦੀ ਕੱਟੀ ਸੀ ਆਪਾਂ। ਤੇ ਹੁਣ ਆ ਜਿਹੜੀ ਆਹ ਜਿਹੜਾ ਇੱਥੋਂ ਇੰਨਾ ਵਾ, ਇੰਨਾ ਸੀਗਾ ਇਹ, ਤੇ ਆਹ ਇੰਨਾ ਇੰਨਾ ਜਿਹੜਾ ਆਪਾਂ ਇਹਦਾ ਪੱਲਾ ਮੋੜਤਾ, ਇੱਥੋਂ ਤੋਂ ਲੈ ਕੇ ਅਸੀਂ ਇਹਦੀ ਸਿਲਾਈ ਜਿਹੜੀ ਕਰਾਂਗੇ। ਹੁਣ ਆਪਾਂ ਪਹਿਲਾਂ ਇਹਦੇ ਨਾਲ ਲਾ ਲਈਏ ਤੇ ਮੈਂ ਹੁਣ ਤੁਹਾਨੂੰ ਬਾਹਾਂ ਵੀ ਦਿਖਾ ਦਾਂ। ਐਵੇਂ ਹੀ ਪਿਛਲਾ ਪਾਸਾ ਵਾ, ਪਿਛਲਾ ਪਾਸਾ ਮੂਹਰਲੇ ਦੇ ਨਾਪ ਦਾ ਮੈਂ ਕਰ ਲਿਆ ਵਾ ਤੇ ਇਹਦਾ ਜਿਹੜਾ ਵਾਧੂ ਸੀਗਾ ਆਹ ਮੈਂ ਫੱਟਾ ਮੋੜਤਾ ਵਾ। ਤੇ ਇਹਦੇ ਵੀ ਆਪਾਂ ਇੱਥੋਂ ਤੋਂ ਲਾਈਨਿੰਗ ਸ਼ੁਰੂ ਕਰਾਂਗੇ। ਕਈ ਕੀ ਕੀ ਹੁੰਦੇ ਟੇਲਰ ਇੱਥੋਂ ਤੋਂ ਸ਼ੁਰੂ ਕਰਦੇ ਆ ਲਾਈਨਿੰਗ, ਤੇ ਆਹ ਜਿਹੜਾ ਵਿੱਚ ਦੀ ਦੀਂਦਾ ਰਹਿੰਦਾ ਨਾ, ਬੜਾ ਹੀ ਬੁਰਾ ਲੱਗਦਾ। ਮੈਂ ਹਮੇਸ਼ਾ ਜਿਹੜੀ ਲਾਈਨਿੰਗ ਆ ਇੱਥੋਂ ਤੱਕ ਲਾਉਣੀ ਆ, ਥੋੜ੍ਹਾ ਜਿਹਾ ਇੰਨਾ ਮਾੜਾ ਮੋਟਾ ਰਹਿ ਜੇ ਤਾਂ ਕੋਈ ਗੱਲ ਨਹੀਂ, ਨਹੀਂ ਤਾਂ ਇਹ ਪੂਰੀ ਕੱਟੋ ਤੇ ਜਿਹੜਾ ਲਾਈਨਿੰਗ ਆ ਥੋੜ੍ਹਾ ਜਿਹਾ ਬਸ ਡੇਢ ਕੁ ਇੰਚ ਇਹਦੇ ਨਾਲੋਂ ਘੱਟ ਹੋਣੀ ਚਾਹੀਦੀ ਆ। ਆਪਣਾ ਜਿਹੜਾ ਫੱਟਾ ਉਦੋਂ ਬਾਅਦ ਇੱਥੋਂ ਤੋਂ ਹੀ ਸ਼ੁਰੂ ਕਰ ਲਵੇ, ਫਿਰ ਵਧੀਆ ਰਹਿੰਦੀ ਆ, ਮਜ਼ਬੂਤੀ ਵੀ ਹੋ ਜਾਂਦੀ ਆ। ਇਸ ਤਰ੍ਹਾਂ ਕੀ ਹੁੰਦਾ, ਜਦੋਂ ਇੱਥੋਂ ਤੋਂ ਆਪਾਂ ਲਾਈਨਿੰਗ ਲਾਉਂਦੇ ਹਾਂ, ਇੰਨਾ ਇੰਨਾ ਖਾਲੀ ਨਾਲ ਤਾਂ ਬੁਰਾ ਲੱਗਦਾ, ਨਾਲੇ ਆਹ ਜਿਹੜਾ ਕੱਪੜਾ ਹੁੰਦਾ ਨਾ ਇਹ ਇੰਨੀ ਮਜ਼ਬੂਤੀ ਨਹੀਂ ਹੁੰਦੀ। ਇਹ ਕਈ ਵਾਰੀ ਆਪਣੇ ਪੈਰ ਪੂਰ ਥੱਲੇ ਪਿਛਲੇ ਪਾਸੇ ਕਿਸੇ ਦੇ ਆ ਜੇ ਤਾਂ ਐਂ ਫਟ ਜਾਂਦਾ ਇਹ। ਠੀਕ ਆ ਜੀ। ਆਹ ਮੈਂ ਇਹਦੇ ਵੀ ਪਾਸੇ ਉਧੇੜ ਲਿਆ। ਹੁਣ ਮੈਂ ਸਾਰੀ ਚਿਪਕਾਉਣੀ। ਹੁਣ ਮੈਂ ਬਾਹਾਂ ਦਿਖਾਉਂਦੀ ਹਾਂ ਤੁਹਾਨੂੰ, ਬਾਹਾਂ ਦਾ ਕਿਵੇਂ ਡਿਜ਼ਾਈਨ ਬਣਾਇਆ। ਪਤਾ ਕੀ ਹੈ, ਜਦੋਂ ਆਪਾਂ ਸੂਟ ਐਵੇਂ ਜਿਹੜਾ ਹੈਗਾ ਬਣਿਆ ਬਣਾਇਆ ਡਿਜ਼ਾਈਨਰ ਸੂਟ ਲੈਂਦੇ ਹਾਂ, ਮੂਹਰਲੇ 'ਤੇ ਕਢਾਈ ਹੈ, ਪਿਛਲੇ 'ਤੇ ਹੈ ਨਹੀਂ ਕਢਾਈ, ਇਹ ਦੋਨੋਂ ਪੀਸ ਅਲੱਗ-ਅਲੱਗ ਸੀਗੇ, ਨਹੀਂ ਤਾਂ ਬਾਹਾਂ ਦੀ ਜਿਹੜੀ ਸਾਈਡ ਤੋਂ ਜਿਹੜਾ ਆਲ ਓਵਰ ਕੱਪੜਾ ਹੁੰਦਾ ਆਪਣਾ, ਬਾਂਹ ਦਾ ਜਿਹੜਾ ਕੱਪੜਾ ਬਚ ਜਾਂਦਾ। ਇਹੋ ਜਿਹੇ ਸੂਟਾਂ ਦੀ ਬਾਂਹ ਦੀ ਬੜੀ ਔਖੀ ਹੁੰਦੀ ਆ, ਹਮੇਸ਼ਾ ਹੀ ਜੋੜ ਪੈਂਦਾ। ਆਹ ਬਾਹਾਂ ਬਣਾਈਆਂ ਨੇ ਮੈਂ ਤੇ ਆਹ ਇੰਨਾ ਇੰਨਾ ਦੋਨੇ ਪਾਸੇ ਜੋੜ ਪਿਆ ਵਾ, ਇੱਥੋਂ ਤੋਂ ਲੈ ਕੇ ਇੰਨਾ ਇੰਨਾ ਜੋੜ ਪਿਆ।
ਪਿਛਲੇ ਪੱਲੇ ਦੇ ਨਾਲੋਂ ਆ ਜਿੰਨਾ ਵੀ ਕੱਪੜਾ ਬਚਿਆ ਸੀ, ਮੈਂ ਉਹਦੇ ਵਿੱਚ ਜੋੜ ਪਾ ਕੇ ਆਪਾਂ ਬਾਹਾਂ ਬਣਾ ਲਈਆਂ ਨੇ। ਆ ਦੇਖੋ, ਜਿੰਨੀਆਂ ਬਣਦੀਆਂ ਸੀ ਮੇਰੀਆਂ ਕੁਆਟਰ ਬਣੀਆਂ ਨੇ, ਪੌਣੀਆਂ ਬਾਹਾਂ ਜਿਹਨੂੰ ਅਸੀਂ ਕਹਿੰਦੇ ਆ। ਅਤੇ ਇਹ ਮੈਂ ਬਾਹਾਂ ਜਿਹੜੀਆਂ ਬਣਾ ਲਈਆਂ ਅਤੇ ਇੱਥੇ ਮੈਂ ਥੋੜ੍ਹਾ ਜਿਹਾ ਡਿਜ਼ਾਈਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਨਾਲੇ ਬਾਹਾਂ ਨੀਵੀਆਂ ਹੋ ਗਈਆਂ। ਅਤੇ ਆਹ ਜਿਹੜਾ ਕੁੜਤੀ ਦੇ ਸਾਈਡਾਂ ਤੋਂ ਕੱਪੜਾ ਬਚਿਆ ਸੀ ਨਾ, ਆਹ ਇਹ ਮੈਂ ਇੱਥੇ ਲਾ ਕੇ ਡਬਲ ਕਰਕੇ ਆਹ ਉੱਪਰ ਇਹਦੇ ਆਹ ਲੈਸ ਲਾਈ ਆ, ਆਹ ਗੋਲਡਨ ਵਾਲੀ ਆ, ਦੇਖੋ ਆਹ ਲੈਸ ਲਾਈ ਆ। ਅਤੇ ਥੱਲੇ ਆਹ ਮੇਰੇ ਕੋਲ ਪੁਰਾਣਾ ਹੀ ਪਿਆ ਸੀ ਰਿਬਨ। ਮੈਂ ਨਹੀਂ ਮੈਂ ਕੀ ਸੋਚਿਆ ਵੀ ਆਹ ਨਾ ਜਿਹੜਾ ਆਹ ਆਪਾਂ ਕੱਪੜਾ ਐਕਸਟਰਾ ਲਾਇਆ, ਇਹ ਹੈ ਥੋੜ੍ਹਾ ਪਤਲਾ ਕੱਪੜਾ, ਜੇ ਆਪਾਂ ਬੁਕਰਮ ਪਾਉਂਦੇ ਸੀ ਤਾਂ ਇੱਥੇ ਬਾਂਹ 'ਤੇ ਇੱਥੇ ਚੁੱਭਦੀ ਰਹਿਣੀ ਸੀ ਬੁਟੀ ਬੁਕਰਮ, ਅਤੇ ਉਹ ਨਹੀਂ ਮੈਂ ਪਾਈ, ਇਹ ਡਬਲ ਕੱਪੜਾ ਕਰ ਲਿਆ ਆ। ਇਹ ਇੱਦਾਂ ਫੋਲਡ ਨਾ ਹੋਵੇ ਜਾਂ ਇਹਦੇ 'ਚ ਵਲ ਨਾ ਪੈਣ, ਤਾਂ ਆਪਾਂ ਇਹਦੇ ਮੂਹਰੇ ਆਹ ਰਿਬਨ ਲਾਇਆ ਵਾ। ਇਹਦੇ ਨਾਲ ਦਾ ਮੈਂ ਮੈਚਿੰਗ ਰਿਬਨ ਲਾਇਆ ਵਾ ਦੋਨਾਂ ਬਾਹਾਂ 'ਤੇ। ਦੇਖਦੇ ਹਾਂ ਕਿੱਦਾਂ ਦੀਆਂ ਲੱਗਦੀਆਂ ਨੇ ਬਾਹਾਂ। ਆਹ ਆਪਾਂ ਜਿਹੜੀਆਂ ਨਾ ਬਾਹਾਂ ਤਿਆਰ ਕਰ ਲਈਆਂ ਇੱਦਾਂ ਦੀਆਂ, ਅਤੇ ਸਿੰਪਲ ਜਿਹਾ ਸੂਟ ਆ, ਸਿੰਪਲ ਹੀ ਬਾਹਾਂ ਨੇ। ਅਤੇ ਐਵੇਂ ਇੱਧਰਲਾ ਵੀ ਆਪਾਂ ਆਹ ਤਿਆਰ ਕਰ ਲਿਆ ਵਾ। ਆਹ ਬਾਹਾਂ ਦੇਖੋ, ਆ ਮੇਰੀਆਂ ਦੋਨੇ ਬਾਹਾਂ ਤਿਆਰ ਹੋ ਗਈਆਂ, ਬਾਹਾਂ ਵੀ ਤਿਆਰ ਕਰ ਲਈਆਂ, ਗਲੇ ਦੀ ਕੱਪੜਾ ਵੀ ਕੱਟ ਲਿਆ। ਅਤੇ ਹੁਣ ਆਪਾਂ ਇਹਨੂੰ ਇਹਦੇ ਨਾਲ ਸਟਿਚ ਕਰਦੇ ਹਾਂ ਜੀ। ਆਪਾਂ ਕੁੜਤੀ ਸਿਉਣੀ ਚੰਗੀ ਤਰ੍ਹਾਂ ਸ਼ੁਰੂ ਕਰਦੇ ਹਾਂ। ਆਹ ਜਿਹੜਾ ਆਪਣਾ ਮੂਹਰਲਾ ਪਾਸਾ ਵਾ, ਆਪਾਂ ਲਾਈਨਿੰਗ ਨੂੰ ਉੱਪਰਲੇ ਪਾਸਿਓਂ ਲਾਉਣਾ ਸ਼ੁਰੂ ਕਰਨਾ ਵਾ। ਹਾਂ, ਅਤੇ ਬਾਹਾਂ ਦਾ ਜਿਹੜਾ ਨਾ, ਇੱਕ ਗੱਲ ਹੋਰ ਦੱਸਣੀ ਮੈਂ ਤੁਹਾਨੂੰ, ਬਾਹਾਂ ਵਾਸਤੇ ਮੇਰੇ ਕੋਲੇ ਆਹ ਜਿਹੜਾ ਲਾਈਨਿੰਗ ਵਾਲਾ ਕੱਪੜਾ ਥੋੜ੍ਹਾ ਰਹਿ ਗਿਆ, ਇਸ ਕਰਕੇ ਆਹ ਜਿਹੜੀਆਂ ਬਾਹਾਂ ਨੇ ਮੈਂ ਜਿੱਥੇ ਤੱਕ ਆਉਂਦੀਆਂ ਸੀ ਆਹ ਆਪਣੇ ਮੋਢੇ ਤੱਕ ਆ ਜਾਣਗੀਆਂ, ਬਾਕੀ ਦਾ ਉੱਦਾਂ ਹੀ ਰੱਖ ਲੂੰਗੀ। ਅਤੇ ਆਹ ਇੰਨਾ ਇੰਨਾ ਕੱਪੜਾ ਜਿਹੜਾ ਬਾਹਾਂ ਦਾ, ਆਹ ਬਾਹਾਂ ਉੱਪਰਲਾ ਹਿੱਸਾ ਮੈਂ ਕੱਟ ਲਿਆ ਵਾ, ਮੈਂ ਇੰਨੀ ਹੀ ਰੱਖੂੰਗੀ ਅਤੇ ਗਰਮੀ 'ਚ ਗਰਮੀ ਵੀ ਨਹੀਂ ਲੱਗੂਗੀ। ਮੋਢੇ ਤੱਕ ਆ ਜਾਊਗਾ, ਇੱਥੋਂ ਤੱਕ ਮੋਢੇ ਤੱਕ, ਅਤੇ ਬਾਕੀ ਦਾ ਜਿਹੜਾ ਇੱਥੋਂ ਉੱਦਾਂ ਹੀ ਰਹਿਣ ਦਾਂਗੇ ਬਿਨਾਂ ਕੱਪੜੇ ਤੋਂ ਥੱਲੇ, ਬਿਨਾਂ ਲਾਈਨਿੰਗ ਤੋਂ। ਆਹ ਮੈਂ ਬਾਹਾਂ ਵੀ ਕੱਟ ਲਈਆਂ ਨੇ ਅਤੇ ਹੁਣ ਆਪਾਂ ਪਹਿਲਾਂ ਇਹਦੇ ਨਾਲ ਇਹਨੂੰ ਪੇਸਟ ਕਰਦੇ ਹਾਂ, ਫਿਰ ਪੇਸਟ ਕਰਕੇ ਆਪਾਂ ਜਿਹੜਾ ਪਲੋਈਆਂ ਦੇ ਨਿਸ਼ਾਨ ਲਾਵਾਂਗੇ। ਅਤੇ ਹੁਣ ਮੈਂ ਤੁਹਾਨੂੰ ਆਹ ਪੇਸਟ ਕਰਕੇ ਦਿਖਾਉਂਦੀ ਹਾਂ। ਇਹਦੇ ਨਾਲ ਪਹਿਲਾਂ ਆਪਾਂ ਸਾਰਾ ਜਿਹੜਾ ਕੱਪੜਾ ਵਾ ਨਾ, ਇਹਦੀ ਲਾਈਨਿੰਗ ਆ, ਇਹਨੂੰ ਆਪਾਂ ਇਹਦੇ ਨਾਲ ਅਟੈਚ ਕਰ ਲੈਣਾ, ਠੀਕ ਆ ਜੀ। ਆਹ ਜਿਹੜਾ ਅਸੀਂ ਲੇੜਿਆ ਇਹਨੂੰ ਅਸੀਂ ਸਿੱਧਾ ਰੱਖਣਾ ਇੱਧਰੋਂ, ਅਤੇ ਹੁਣ ਅਸੀਂ ਉੱਪਰੋਂ ਤੋਂ ਸ਼ੁਰੂ ਕਰਨੀ ਆ ਲਾਈਨਿੰਗ। ਮੈਂ ਮੈਨੂੰ ਪਤਾ ਨਹੀਂ ਬਹੁਤਾ ਵੈਸੇ ਕਿੱਥੋਂ ਕਰਦੇ ਆ ਕਿੱਥੋਂ ਨਹੀਂ, ਮੈਂ ਆਪਦੇ ਹਿਸਾਬ ਨਾਲ ਹੀ ਕਰ ਲੈਂਦੀ ਹਾਂ। ਆਹ ਦੇਖੋ, ਇਹ ਆਪਾਂ ਨਾ ਆਹ ਵਾ, ਆਹ ਗਲਾ ਵਾ, ਗਲੇ ਦੇ ਥੱਲੇ ਇੱਧਰ ਲਾਈਨਿੰਗ ਆ, ਆਪਾਂ ਇੱਕ ਪਾਸਿਓਂ ਇੱਥੋਂ ਸ਼ੁਰੂ ਕਰ ਲੈਣੀ ਆ ਜੀ, ਠੀਕ ਆ। ਅਤੇ ਆਹ ਜਿੱਥੇ ਆਹ ਸਿਤਾਰੇ ਜਿਹੇ ਲੱਗੇ ਆ, ਇਹਨਾਂ ਨੂੰ ਹਟਾ ਦੇਣਾ ਤਾਂ ਕਿ ਸਾਡੀ ਜਿਹੜੀ ਮਸ਼ੀਨ ਦੀ ਸੂਈ ਨਾ ਟੁੱਟ ਜਾਵੇ। ਇਹ ਧਿਆਨ ਰੱਖਣਾ, ਜਿੱਥੇ ਵੀ ਕਿਤੇ ਲੱਗਿਆ ਹੋਇਆ ਸਟੋਨ ਜਿਹੇ ਲੱਗੇ ਰਹਿੰਦੇ ਆ ਨਾ, ਤਾਂ ਇਹਨਾਂ ਨੂੰ ਹਟਾਉਣਾ ਹੁੰਦਾ ਸੀ। ਕਈ ਵਾਰੀ ਇੰਨੀ ਮਜ਼ਬੂਤੀ ਨਾਲ ਲੱਗੇ ਹੁੰਦੇ ਆ ਨਾ, ਨਹੁੰ 'ਚ ਵੀ ਵੱਜਦੇ ਆ ਇਹ, ਧਿਆਨ ਨਾਲ ਉਤਾਰਨੇ ਚਾਹੀਦੇ ਆ ਅਤੇ ਉਤਰਦੇ ਵੀ ਨਹੀਂ ਹੈਗੇ ਇਹ। ਅਤੇ ਆਹ ਮੈਂ ਉਤਾਰਤੇ ਆ, ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਇਹ ਵੀ ਉਤਾਰ ਕੇ ਰੱਖਦੀ, ਤਾਂ ਟਾਈਮ ਵੇਸਟ ਹੁੰਦਾ ਆਪਣਾ, ਹੈ ਨਾ ਜੀ। ਅਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ, ਵਾਹਿਗੁਰੂ ਜੀ। ਅਤੇ ਆਪਾਂ ਇੱਕ ਪਾਸੇ ਸ਼ੁਰੂ ਕਰ ਲੈਂਦੇ ਹਾਂ ਲਾਉਣੀ ਇਹ। ਆਹ ਦੇਖੋ ਜੀ, ਇਹ ਨਾਲ ਦੀ ਆਪਾਂ ਫਿਰ ਰੀਲ ਜਿਹੜੀ ਲਾਉਣੀ ਆ, ਬਿਲਕੁਲ ਵੀ ਬੁਰਾ ਨਾ ਲੱਗੇ। ਅਤੇ ਹਮੇਸ਼ਾ ਹੀ ਲਾਈਨਿੰਗ ਵਾਲੇ ਸੂਟ ਦੇ ਨਾਲ ਆਪਾਂ ਨਾ ਦੋ ਰੀਲਾਂ ਲੈ ਲਓ, ਪਤਾ ਹੀ ਹੈ ਵੀ ਦੋ ਰੀਲਾਂ ਲੱਗ ਹੀ ਜਾਂਦੀਆਂ ਨੇ। ਹਾਂਜੀ ਫਰੈਂਡਸ, ਜਦੋਂ ਆਪਾਂ ਲਾਈਨਿੰਗ ਲਾਉਣੀ ਆ ਤਾਂ ਬਖੀਆ ਥੋੜ੍ਹਾ ਜਿਹਾ ਵੱਡਾ ਕਰ ਲੈਣਾ। ਹਾਂਜੀ ਫਰੈਂਡਸ, ਆਪਾਂ ਨਾ ਜਦੋਂ ਲਾਈਨਿੰਗ ਲਾਉਣੀ ਆ ਤਾਂ ਬਖੀਆ ਜਿਹੜਾ ਥੋੜ੍ਹਾ ਜਿਹਾ ਵੱਡਾ ਕਰ ਲੈਣਾ ਵਾ, ਤਾਂ ਕਿ ਜੇ ਗਲਤ ਗੁਲਤ ਹੋ ਜੇ ਉਧੇੜਨਾ ਪਵੇ ਤਾਂ ਪ੍ਰੋਬਲਮ ਨਹੀਂ ਆਉਂਦੀ, ਨਹੀਂ ਤਾਂ ਇਹ ਜਿਹੜਾ ਸਿਲਕ ਦਾ ਉੱਪਰਲਾ ਕੱਪੜਾ ਜਾਂ ਥੱਲੜਾ ਖਿੱਚਿਆ ਜਾਂਦਾ। ਸੋ ਸ਼ੁਰੂ ਕਰਦੇ ਹਾਂ ਜੀ। ਵਾਹਿਗੁਰੂ। ਐਵੇਂ ਕਰਕੇ ਆਰਾਮ ਨਾਲ ਲਾਈਨਿੰਗ ਨੂੰ ਨਹੀਂ ਖਿੱਚਣਾ ਸੀ। ਆ ਦੇਖੋ, ਇਹ ਲਾਈਨਿੰਗ ਮੈਂ ਥੋੜ੍ਹੀ ਥੋੜ੍ਹੀ ਇੱਕ ਪੈਰ ਦਾ ਅੱਧਾ ਕੁ ਪੈਰ ਆ ਜਿਹੜਾ ਮੈਂ ਨਾ ਥੋੜ੍ਹਾ ਜਿਹਾ ਜ਼ਿਆਦਾ ਰੱਖੀ ਆ ਤਾਂ ਕਿ ਖਿੱਚੇ ਨਾ ਥੱਲੋਂ। ਆ ਦੇਖੋ, ਆਪਾਂ ਇਹਨੂੰ ਲਾਈਨਿੰਗ ਨੂੰ ਬਿਲਕੁਲ ਨਹੀਂ ਖਿੱਚਣਾ, ਜਿਵੇਂ ਜਿਵੇਂ ਆਪਾਂ ਕਟਿੰਗ ਕਰੀ ਆ ਉਹਦੇ ਨਾਲ ਅਸੀਂ ਜੋੜੀ ਜਾਣਾ ਇਹਨੂੰ ਐਵੇਂ। ਤੇ ਕਈ ਵਾਰੀ ਵੱਡਾ ਛੋਟਾ ਵੀ ਹੋ ਜਾਂਦਾ, ਪਰ ਅਸੀਂ ਖਿੱਚ ਕੇ ਵੱਡਾ ਛੋਟਾ ਨਹੀਂ ਕਰਨਾ, ਲੂਜ਼ ਹੀ ਰੱਖਣਾ। ਥੱਲੇ ਵਾਲੀ ਜਿਹੜੀ ਲਾਈਨਿੰਗ ਆ ਉਹਨੂੰ ਲੂਜ਼ ਰੱਖਣਾ ਵਾ। ਆਹ ਦੇਖੋ, ਇਹਦੇ ਥੱਲੇ ਆ ਗਿਆ ਉਹ ਸਿਤਾਰਾ ਜਿਹਾ, ਤੇ ਇਹਦੇ ਨਾਲ ਸੂਈ ਵੀ ਟੁੱਟ ਜਾਂਦੀ ਆ। ਸਾਨੂੰ ਧਿਆਨ ਰੱਖਣਾ ਚਾਹੀਦਾ ਪੁੱਠੇ ਗੱਲ। ਠੀਕ ਆ ਜੀ, ਆਪਾਂ ਸਾਰੀ ਅਟੈਚ ਕਰ ਲੈਣੀ ਆ ਲਾਈਨਿੰਗ। ਲਾਈਨਿੰਗ ਨੂੰ ਇਸ ਤਰ੍ਹਾਂ ਨਾਲ ਅਟੈਚ ਕਰਕੇ ਰੱਖਣਾ ਇਹਦੇ, ਬਿਲਕੁਲ ਵੀ ਇੱਧਰ ਉੱਧਰ ਹਿੱਲੇ ਨਾ ਤੇ ਨਾ ਹੀ ਖਿੱਚਣੀ। ਕਾਫੀ ਦਿਨਾਂ ਤੋਂ ਮੈਂ ਵੇਟ ਕਰਦੀ ਰਹੀ ਵੀ ਟਾਈਮ ਹੀ ਨਹੀਂ ਮਿਲਿਆ ਮੈਨੂੰ। ਸਕੂਲੋਂ ਆ ਕੇ ਹੋਰ ਕੰਮ ਹੋ ਜਾਂਦੇ ਆ, ਨਵਰਾਤਰੇ ਦੀ ਕਰਕੇ ਰੋਜ਼ ਕਿਸੇ ਵੀ ਗੁਆਂਢੀ ਭੈਣ ਭਰਾ ਦੇ ਕੋਈ ਫੰਕਸ਼ਨ ਹੁੰਦਾ ਅਤੇ ਉੱਥੇ ਜਾਣਾ ਪੈਂਦਾ ਵਾ, ਇਸ ਕਰਕੇ ਮੈਨੂੰ ਟਾਈਮ ਹੀ ਨਹੀਂ ਲੱਗਿਆ ਹੈਗਾ ਸਿਲਾਈ ਕਰਨ ਦਾ। ਅਤੇ ਆਪ ਸਾਰਿਆਂ ਨੂੰ ਰਾਮ ਨੌਮੀ ਦੀ, ਕੱਲ੍ਹ ਨੂੰ ਰਾਮ ਨੌਮੀ ਦੀ ਛੁੱਟੀ ਹੈ ਅਤੇ ਕੱਲ੍ਹ ਨੂੰ ਮੈਂ ਆਸ ਕਰਦੀ ਹਾਂ ਪਰਮਾਤਮਾ ਸੁੱਖ ਰੱਖੇ ਕਿ ਮੈਂ ਸਲਵਾਰ ਦੀ ਜਿਹੜੀ ਸਿਲਾਈ ਕਰ ਲਵਾਂ। ਅਤੇ ਅੱਜ ਮੈਂ ਆਹ ਕਮੀਜ਼ ਦੀ ਜਿਹੜੀ ਸਿਲਾਈ ਆ ਇਹ ਮੈਂ ਮੁਕੰਮਲ ਕਰ ਦੂੰਗੀ, ਮੈਨੂੰ ਉਮੀਦ ਹੈ। ਅਤੇ ਆਪਾਂ ਆਹ ਸਾਰਾ ਨਾਲੋਂ ਨਾਲ ਐਵੇਂ ਕਰਕੇ ਪੂਲਾ ਪੂਲਾ ਉੱਪਰ ਰੱਖ ਕੇ ਅਸੀਂ ਇਹਨੂੰ ਇਹਦੇ ਨਾਲ ਅਟੈਚ ਕਰ ਲੈਣਾ ਜੀ। ਲਾਈਨਿੰਗ ਅਟੈਚ ਹੋਈ ਤੇ ਅੱਧਾ ਕੰਮ ਰਹਿ ਜਾਂਦਾ ਸ਼ਰਟ ਦਾ। ਆਹ ਲਾਈਨਿੰਗ ਲੱਗ ਗਈ ਹੈ ਸਾਰੀ।
ਆ ਦੇਖੋ, ਇੱਦਾਂ ਪੂਰੀ ਪੂਰੀ ਆ ਗਈ ਹੈ ਇੱਥੇ ਤੱਕ। ਆ ਦੇਖੋ, ਇੱਥੇ ਤੱਕ ਪੂਰੀ ਪੂਰੀ ਆ ਗਈ ਆ। ਆਪਣਾ ਫੱਟਾ ਵਾ ਤੇ ਇੱਥੋਂ ਤੱਕ ਸਾਡੀ ਜਿਹੜੀ ਲਾਈਨਿੰਗ ਆ ਇਹਦੇ ਨਾਲ ਤੱਕ ਆ ਗਈ ਆ, ਕਿਉਂਕਿ ਮਿਣ ਕੇ ਹੀ ਕੱਟੀ ਹੋਈ ਆ। ਤੇ ਛੋਟੀ ਲਾਈਨਿੰਗ ਕਦੇ ਵੀ ਨਹੀਂ ਲਾਉਣੀ ਚਾਹੀਦੀ, ਮੈਨੂੰ ਤਾਂ ਨਹੀਂ ਚੰਗੀ ਲੱਗਦੀ ਤੇ ਕਿਸੇ ਦੇ ਵੀ ਲਾਈ ਨਹੀਂ ਚੰਗੀ ਲੱਗਦੀ ਹੁੰਦੀ। ਜਿੱਡੀ ਸ਼ਰਟ ਆ ਤੁਹਾਡੀ ਉਨੀ ਲੰਮੀ ਹਾਈਟ ਲਓ, ਲੈਂਥ ਲਓ ਕੱਪੜੇ ਦੀ, ਤੇ ਫਿਰ ਵਧੀਆ ਲੱਗਦਾ। ਆ ਦੇਖੋ ਜੀ, ਆਹ ਥੱਲੇ ਜਿੱਥੇ ਆ ਕੇ ਖਤਮ ਹੁੰਦੀ ਹੈ ਸਾਡੀ ਲਾਈਨਿੰਗ, ਉੱਥੇ ਅਸੀਂ ਡਬਲ ਕਰ ਦੇਣਾ ਇਹਨੂੰ, ਇਸ ਤਰ੍ਹਾਂ ਕਰਕੇ ਡਬਲ ਕਰ ਦੇਣਾ। ਠੀਕ ਹੈ ਜੀ। ਹੁਣ ਜਿਹੜੀ ਪਰਲੇ ਪਾਸੇ ਰਹਿ ਗਈ ਦੂਸਰੀ ਸਾਈਡ 'ਤੇ, ਆਪਾਂ ਉੱਪਰੋਂ ਸ਼ੁਰੂ ਕੀਤਾ ਸੀ ਨਾ, ਉਹਨੂੰ ਵੀ ਅਸੀਂ ਨਾਲ ਹੀ ਅਟੈਚ ਕਰ ਲੈਣਾ। ਦੇਖੋ, ਇੱਧਰਲੇ ਪਾਸੇ ਜੋ ਰਹਿ ਗਈ ਗਲੇ ਦੇ ਇੱਥੋਂ ਸ਼ੁਰੂ ਕੀਤਾ ਸੀ ਆਪਾਂ, ਇੱਥੋਂ ਤੋਂ ਆਹ ਜਿੰਨਾ ਰਹਿ ਗਿਆ ਇੱਧਰਲਾ ਪਾਸਾ ਨਾਲੋਂ ਆਹ ਇਹਨੂੰ ਵੀ ਅਸੀਂ ਅਟੈਚ ਕਰ ਦੇਣਾ ਜੀ। ਤੇ ਇੱਧਰਲਾ ਵੀ ਮੈਂ ਕਰ ਦਿੰਦੀ ਹਾਂ। ਫਰੈਂਡਸ, ਕਦੇ ਵੀ ਕੱਪੜਾ ਸਿਲਾਈ ਕਰਨਾ ਹੋਵੇ ਨਾ, ਥੋੜ੍ਹੀ ਜਿਹੀ ਪੇਸ਼ੈਂਸ ਰੱਖਣੀ ਚਾਹੀਦੀ ਹੈ ਸਾਨੂੰ ਤੇ ਮਸੀ਼ਨ ਨੂੰ ਸਾਫ਼ ਸੁਥ ਕਰਕੇ ਲੱਗਣਾ ਚਾਹੀਦਾ। ਜੇਕਰ ਸਾਡੀ ਮਸੀ਼ਨ ਆ ਜਿਹੜੀ ਵਾਰ-ਵਾਰ ਧਾਗਾ ਤੋੜੀ ਜਾਵੇ ਤਾਂ ਫਿਰ ਜਿਹੜਾ ਸਿਲਾਈ ਕਰਨ 'ਤੇ ਮਨ ਨਹੀਂ ਲੱਗਦਾ। ਅਤੇ ਆਹ ਦੇਖੋ, ਆਟੋਮੈਟਿਕਲੀ ਇੱਥੋਂ ਥੋੜ੍ਹੀ ਜਿਹੀ ਵੱਧ ਗਈ, ਕੋਈ ਗੱਲ ਨਹੀਂ, ਇਹਨੂੰ ਕੱਟ ਦਾਂਗੇ ਕਿਉਂਕਿ ਹੈ ਹੀ ਵੱਡਾ ਉਹ, ਮਾੜਾ ਮੋਟਾ ਸਿੱਟਿਆ ਗਿਆ, ਉਹ ਥੋੜ੍ਹਾ ਜਿਹਾ ਵੱਡਾ ਵਾ ਉਹ। ਅਤੇ ਆਪਾਂ ਆਰਾਮ ਦੇ ਨਾਲ ਸਿਲਾਈ ਕਰਨੀ ਚਾਹੀਦੀ ਹੈ, ਇੱਕ ਮਨ ਹੋ ਕੇ ਪੇਸ਼ੈਂਸ ਰੱਖਣੀ ਚਾਹੀਦੀ ਹੈ, ਚਾਹੇ ਤੁਸੀਂ ਜਿੰਨਾ ਟਾਈਮ ਮਿਲਦਾ। ਜਿਵੇਂ ਮੈਂ ਹੁਣ ਆਹ ਲਾਈਨਿੰਗ ਲਾ ਲਈ, ਹੁਣ ਮੈਂ ਇਹਦੇ ਪਲੋਈਆਂ ਦੇ ਨਿਸ਼ਾਨ ਲਾਉਂਗੀ, ਪਲੋਈਆਂ ਪਾ ਲਈਆਂ ਆਪਾਂ, ਗਲੇ ਦੀ ਪੱਟੀ ਲਾ ਲਈ, ਅਤੇ ਉਹ ਮੈਂ ਆਫ ਕੈਮਰਾ ਕਰ ਲਿਆ ਸੀ ਨਾ। ਬਾਹਾਂ ਬੂਹਾਂ ਦਾ ਕੰਮ ਕਾਫੀ ਜ਼ਿਆਦਾ ਕੰਮ ਹੁੰਦਾ, ਜੇ ਅਸੀਂ ਬਾਹਾਂ ਬੂਹਾਂ ਦੀ ਡਿਜ਼ਾਈਨਿੰਗ ਕਰਨੀ ਆ, ਕੋਈ ਹੋਰ ਕੰਮ ਕਰਨਾ, ਇਸ ਕਰਕੇ ਉਹ ਚੀਜ਼ਾਂ ਪਹਿਲਾਂ ਹੀ ਕਰਕੇ ਰੱਖ ਲਓ। ਅਤੇ ਹੁਣ ਬਸ ਪਲੋਈਆਂ ਪਾ ਕੇ ਆਪਾਂ ਸਿਰਫ ਗਲਾ ਬਣਾਉਣਾ, ਅਤੇ ਇੰਨਾ ਕੰਮ ਕਰਕੇ ਹੋ ਸਕਦਾ ਮੇਰਾ ਕੰਪਲੀਟ ਨਾ ਹੋਵੇ, ਅਤੇ ਮੈਂ ਕੱਲ੍ਹ ਦਿਖਾ ਦੂੰਗੀ ਬਾਕੀ ਦਾ। ਅਤੇ ਉਹਦੇ 'ਚ ਤਰਪਾਈ ਕਿੱਦਾਂ ਕਰਨੀ ਆ, ਅਤੇ ਤਰਪਾਈ ਕਰਕੇ ਚੰਗੀ ਤਰ੍ਹਾਂ ਸਾਰਾ ਕੁਛ ਕਰਕੇ ਮੈਂ ਦਿਖਾ ਦੂੰਗੀ। ਗਲੇ ਦੀ ਵੀ ਤਰਪਾਈ ਕਰਨ ਨੂੰ ਕਾਫੀ ਟਾਈਮ ਲੱਗ ਜਾਂਦਾ, ਇਹਨੂੰ ਵੀ ਆਪਾਂ ਇੱਥੋਂ ਡਬਲ ਕਰ ਦੇਣਾ ਵਾ। ਅਤੇ ਇਸੇ ਤਰੀਕੇ ਨਾਲ ਮੈਂ ਦੂਜੇ ਪਾਸੇ ਵੀ ਜਿਹੜੀ ਲਾਈਨਿੰਗ ਅਟੈਚ ਕਰ ਲਵਾਂ, ਫਿਰ ਆਪਾਂ ਮਿਲਦੇ ਹਾਂ।
ਹਾਂਜੀ ਫਰੈਂਡਸ, welcome again. ਆ ਬਾਹਾਂ ਮੈਂ ਸਾਰੀਆਂ ਜਿਹੜੀਆਂ ਤਿਆਰ ਕਰ ਲਈਆਂ ਵਾ, ਬਾਹਾਂ ਤਿਆਰ ਹੋ ਗਈਆਂ। ਇਹਦੀ ਸਿਉ ਸਿਲਾਈ ਵੀ ਲਾਤੀ ਆ ਮੈਂ, ਇੱਧਰੋਂ ਸਾਢੇ ਨੌ ਇੰਚ ਅਤੇ ਮੂਹਰੋਂ ਛੇ ਇੰਚ। ਇਹ ਆਪਣੀਆਂ ਬਾਹਾਂ ਤਿਆਰ ਹੋ ਗਈਆਂ ਜੀ। ਅਤੇ ਆਹ ਜਿਹੜੇ ਆਪਣੇ ਪੱਲੇ ਆ ਨਾਲ ਅਟੈਚ ਹੋ ਗਏ। ਚਲੋ ਹੁਣ ਆਪਾਂ ਪਲੋਈਆਂ ਦੇ ਨਿਸ਼ਾਨ ਲਾਉਂਦੇ ਹਾਂ। ਚਲੋ ਜੀ, ਆ ਜਾਓ। ਹਾਂਜੀ ਫਰੈਂਡਸ, ਆਪਾਂ ਨਾ ਹੁਣ ਇਹਦੀ ਦੋਨੇ ਪਾਸਿਆਂ ਦੀ ਆ ਦੇਖੋ, ਇੱਕ ਉੱਪਰਲਾ ਪਾਸਾ, ਇੱਕ ਥੱਲੇ ਵਾਲਾ, ਇਹ ਚਾਰ ਤਹਿਆਂ ਹੋ ਗਈਆਂ। ਇਹਨੂੰ ਆਪਾਂ ਫੋਲਡ ਕਰ ਲਿਆ ਵਿਚਾਲਿਓਂ। ਆਹ ਇਹਦਾ ਗਲਾ ਵਾ, ਆ ਦੇਖੋ, ਆਹ ਗਲਾ ਵਾ ਇੱਕ, ਇੱਥੋਂ ਆਪਾਂ ਨਿਸ਼ਾਨ ਲਾਉਣੇ ਆ। ਅਤੇ ਹੁਣ ਆਪਾਂ ਇਹਨੂੰ ਹੋਰ ਨੇੜੇ ਕਰ ਲੈਂਦੇ ਹਾਂ ਕੈਮਰੇ ਦੇ। ਕੈਮਰਾ ਆ ਪਿਆ ਵਾ। ਅਤੇ ਹੁਣ ਆਪਾਂ ਨਿਸ਼ਾਨੀਆਂ ਲਾਉਣੀਆਂ ਨੇ ਇਹਦੀਆਂ, ਠੀਕ ਆ ਜੀ। ਅਤੇ ਮੇਰਾ ਉੱਪਰੋਂ ਹੁੰਦਾ ਜਿਹੜਾ ਆਹ ਅੱਧਾ ਸੀਣ 'ਚ ਆਉਣਾ, ਅਤੇ ਇਹ ਆਪਣਾ ਬਾਰਾਂ ਇੰਚ ਰੱਖਣਾ ਆਪਾਂ ਉੱਤੋਂ ਤੋਂ ਲੈ ਕੇ। ਆਹ ਬਾਰਾਂ ਇੰਚ ਹੋ ਗਿਆ ਇੱਥੇ ਤੱਕ, ਆ ਦੇਖੋ ਬਾਰਾਂ ਇੰਚ, ਬਾਰਾਂ ਇੰਚ 'ਤੇ ਆਪਾਂ ਇੱਥੇ ਨਿਸ਼ਾਨ ਲਾ ਲੈਣਾ ਵਾ, ਆਹ ਬਾਰਾਂ ਇੰਚ। ਅਤੇ ਆਹ ਜਿਹੜਾ ਮੂਹਰਲਾ ਪਾਸਾ, ਇਹਦੀ ਕਟਾਈ ਆਪਾਂ ਵੱਧ ਪਾਤੀ ਹੈਗੀ ਦੋਨੇ ਪਾਸਿਓਂ। ਆਹ ਮੂਹਰਲਾ ਜਿਹੜਾ ਗਲਾ ਜ਼ਿਆਦਾ ਕੱਟਿਆ ਹੋਇਆ ਨਾ, ਇਹਦੀ ਕਟਾਈ ਇੱਥੋਂ ਮੋਢੇ ਦੀ ਵੀ ਆਹ ਜ਼ਿਆਦਾ ਪਾਤੀ ਆ। ਅਤੇ ਹੁਣ ਆਪਾਂ ਕੀ ਕਰਨਾ, ਆਹ ਜਿਹੜਾ ਵਿਚਾਲਲਾ ਵਾ, ਇਹ ਚਾਰ ਇੰਚ ਰੱਖ ਲੈਣਾ ਵਿਚਾਲਿਓਂ। ਆਹ ਦੇਖੋ, ਆਹ ਚਾਰ ਇੰਚ ਆ, ਚਾਰ ਇੰਚ ਵਿੱਚ ਕਾ ਜਿਹੜਾ ਵਿੱਚ ਦਾ ਜਿਹੜਾ ਫਾਸਲਾ ਰੱਖ ਲਿਆ ਆਪਾਂ, ਚਾਰ ਇੰਚ ਰੱਖ ਲਿਆ ਅਤੇ ਇੱਥੇ ਨਿਸ਼ਾਨ ਲਾ ਲਿਆ। ਅਤੇ ਜਿਹੜੀ ਪਲੋਈ ਦੀ ਲੰਬਾਈ ਆ, ਉਹ ਮੈਂ ਸੱਤ ਇੰਚ ਰੱਖਦੀ ਹਾਂ। ਆਹ ਦੇਖੋ ਜੀ, ਸੱਤ ਇੰਚ 'ਤੇ ਆਪਾਂ ਇੱਥੇ ਵੀ ਨਿਸ਼ਾਨ ਲਾ ਲਿਆ ਅਤੇ ਇੱਧਰੋਂ ਆਪਾਂ ਚਾਰ ਹੀ ਰੱਖਣਾ ਵੀ, ਚਾਰ, ਅਤੇ ਇੱਥੋਂ ਇਹਨੂੰ ਇਹਦੇ ਨਾਲ ਆਪਾਂ ਮਿਲਾ ਦੇਣਾ। ਇਹ ਪਹਿਲੀ ਪਲੋਈ ਦਾ ਸਾਡਾ ਨਿਸ਼ਾਨ ਆ ਗਿਆ। ਅਤੇ ਬਾਕੀ ਜਿਹੜਾ ਹੈਗਾ ਆਹ ਵਾ ਆਪਣਾ, ਇੱਥੋਂ ਮੈਂ ਕਿੰਨਾ ਰੱਖਦੀ ਹਾਂ ਬੱਖੀ ਤੋਂ, ਇਹ ਮੈਂ ਅੱਧਾ ਇੰਚ ਜਿਹੜਾ ਹੈਗਾ ਸਿਲਾਈ ਦਾ ਛੱਡ ਕੇ ਮੈਂ ਪੰਦਰਾਂ ਇੰਚ ਰੱਖਦੀ ਹਾਂ। ਇਹ ਆਪਣਾ ਹੋ ਗਿਆ ਪੰਦਰਾਂ ਇੰਚ, ਠੀਕ ਆ ਜੀ। ਪੰਦਰਾਂ ਇੰਚ 'ਤੇ ਨਿਸ਼ਾਨ ਲਾ ਲਿਆ। ਅਤੇ ਆਹ ਜਿਹੜੀ ਮੇਰੀ ਬੈਕ ਆ ਇੱਥੋਂ, ਇਹ ਹੈਗੀ ਮੇਰੀ ਬਾਈ ਇੰਚ। ਨੋਰਮਲ ਸੂਟਾਂ ਦੀ ਮੈਂ ਬਾਈ ਇੰਚ ਰੱਖਦੀ ਹਾਂ, ਆਪਾਂ ਸਾਢੇ ਗਿਆਰਾਂ ਰੱਖ ਲੈਂਦੇ ਹਾਂ, ਨਾ ਗਿਆਰਾਂ ਰੱਖ ਲੈਂਦੇ ਹਾਂ, ਗਿਆਰਾਂ ਦੂਣਾ ਬਾਈ। ਅਤੇ ਪਰ ਲਾਈਨਿੰਗ ਵਾਲੇ ਸੂਟ ਦੀ ਥੋੜ੍ਹੀ ਜਿਹੀ ਵੱਧ ਰੱਖ ਲੈਂਦੀ ਹਾਂ ਮੈਂ, ਦੋ ਪੁਆਇੰਟ ਵੱਧ, ਠੀਕ ਆ ਜੀ। ਇਹ ਹੋ ਗਈ ਗਿਆਰਾਂ ਹੀ ਰੱਖ ਲੈਂਦੇ ਹਾਂ, ਵੈਸੇ ਖੁੱਲ੍ਹਾ ਹੀ ਆ ਇਹ। ਅਤੇ ਆਹ ਇੱਥੇ ਨਿਸ਼ਾਨ ਲੱਗ ਗਿਆ ਆਪਣਾ, ਇਹ ਆਪਣਾ ਜਿਹੜੇ ਕਾਜ ਆ ਉਹਨਾਂ ਦਾ ਨਿਸ਼ਾਨ ਲੱਗ ਗਿਆ। ਅਤੇ ਆਹ ਪਲੋਈਆਂ ਪਾ ਕੇ ਲਾਉਂਗੀ ਨਿਸ਼ਾਨ। ਇਹ ਮੇਰਾ ਹੁੰਦਾ ਉੱਨੀ ਇੰਚ, ਇਹ ਹੋ ਗਿਆ ਆਪਣਾ ਸਾਢੇ ਅੱਠ, ਨਾ ਸਤਾਰਾਂ ਇੰਚ ਹੁੰਦਾ ਸੀ ਅੱਗੇ, ਹੁਣ ਮੈਂ ਅਠਾਰਾਂ ਰੱਖਦੀ ਹਾਂ। ਸਾਢੇ ਛੇ, ਨੌ, ਨੌ ਇੰਚ ਆਹ ਰੱਖ ਲਿਆ ਆਪਾਂ ਇੱਥੋਂ, ਆਹ ਵਿਚਕਾਰ ਬਿਲਕੁਲ ਪਲੋਈ ਦੇ ਵਿਚਕਾਰ ਇੱਥੇ ਨੌ ਇੰਚ ਰੱਖ ਲਿਆ ਆਪਾਂ, ਠੀਕ ਆ ਜੀ। ਅਤੇ ਜਿਹੜੀਆਂ ਦੂਜੇ ਪਾਸੇ ਆਪਾਂ ਨਿਸ਼ਾਨ ਲੈ ਕੇ ਜਾਣੇ ਆ ਨਾ ਆਹ ਵਾਲੇ, ਅਤੇ ਇਹਨਾਂ ਨੂੰ ਅਸੀਂ ਫਟਾਫਟ ਸੇ ਐਵੇਂ ਕਰ ਲੈਣਾ, ਇਹਨੂੰ ਚੱਕ ਕੇ, ਆਹ ਦੇਖੋ, ਚੱਕ ਕੇ ਇਹਦੇ ਉੱਪਰ ਵੀ ਲਾ ਲੈਣਾ ਨਿਸ਼ਾਨ ਅਤੇ ਥੱਲੇ ਵੀ ਲਾ ਲੈਣਾ, ਉੱਪਰ ਵੀ ਲਾ ਲੈਣਾ ਅਤੇ ਥੱਲੇ ਵੀ ਲੈਣਾ, ਇੱਧਰ ਵੀ।
ਚੱਕ ਕੇ ਇੱਕ ਉੱਪਰ ਲਾ ਲੈਣਾ ਔਰ ਇੱਕ ਥੱਲੇ ਲਾ ਲੈਣਾ ਤੇ ਇੱਥੇ ਆ ਜਾਣਗੇ। ਤੇ ਇੱਧਰਲੇ ਪਾਸੇ ਵੀ ਐਂ ਚੱਕ ਕੇ ਇੱਧਰਲੇ ਪਾਸੇ ਨਿਸ਼ਾਨ ਲਾਉਣਾ ਆਪਾਂ, ਉੱਥੇ ਉਂਗਲ ਕਰਕੇ ਇੱਥੋਂ ਸੱਤ ਇੰਚ ਦਾ ਇੱਧਰ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਇਹ ਤਾਂ ਲਾ ਕੇ ਨਿਸ਼ਾਨ। ਹੁਣ ਆਪਾਂ ਜਿਹੜੇ ਆਹ ਨੇ ਪਲੋਈਆਂ ਦੇ ਉਹ ਨਿਸ਼ਾਨ ਲਾਉਣੇ ਆ। ਠੀਕ ਗਿਆ ਸੀ। ਆਹ ਦੇਖੋ ਜੀ, ਆਹ ਜਿਹੜਾ ਇੱਥੋਂ ਨਿਸ਼ਾਨ ਆ ਨਾ, ਇਹ ਮੇਰਾ ਆਹ ਸਾਢੇ ਨੌ ਇੰਚ ਆ ਤੇ ਇੱਥੋਂ ਤੋਂ ਲੱਗਣਾ ਆਪਾਂ ਸਿੱਧਾ, ਇੱਥੋਂ ਤੋਂ ਲੈ ਕੇ ਇੱਧਰੋਂ ਰੱਖਾਂਗੇ, ਇੱਥੋਂ ਪਲੋਈ ਤੋਂ ਪਲੋਈ ਤੋਂ ਲੈ ਕੇ ਇਹ ਮੇਰਾ ਹੁੰਦਾ ਵਾ ਛੇ ਇੰਚ ਤੇ, ਠੀਕ ਆ। ਇੱਧਰੋਂ ਦੋ ਇੰਚ ਛੱਡ ਦੇਣਾ ਤੇ ਇਹ ਹੋ ਗਈ ਆਪਣੀ ਦੋ ਇੰਚ ਛੱਡ ਕੇ ਇੱਥੋਂ ਤੋਂ ਇੰਨਾ, ਇਹ ਪੰਜ ਛੇ ਇੰਚ ਦੀ ਸਾਡੀ ਜਿਹੜੀ ਹੈਗੀ ਆ ਇਹ ਪਲੋਈ ਹੋ ਗਈ ਇੱਥੇ, ਇੱਥੋਂ ਤੋਂ ਲੈ ਕੇ ਇੱਥੇ ਤੱਕ, ਠੀਕ ਆ ਜੀ। ਤੇ ਆਹ ਵਾਲੀ ਜਿਹੜੀ ਹੁੰਦੀ ਆ ਮੇਰੀ, ਇਹ ਸੱਤ ਇੰਚ ਦੀ ਹੁੰਦੀ ਆ ਇੱਧਰੋਂ ਵੱਖੀ ਤੋਂ ਲੈ ਕੇ ਨਾ ਅੱਠ ਇੰਚ ਦੀ, ਅੱਠ ਇੰਚ ਦੀ ਇਹ ਆਹ ਪਲੋਈ ਪਾ ਲਈ ਆਪਾਂ ਇੱਥੋਂ ਤੋਂ ਲੈ ਕੇ, ਇਹ ਵੀ ਇੱਧਰੋਂ ਦੋ ਇੰਚ, ਇੱਧਰੋਂ ਦੋ ਛੱਡਣੀ ਆ, ਦੋ ਇੱਧਰੋਂ ਛੱਡਣੀ। ਇਹ ਲੱਗ ਗਏ ਸਾਡੇ ਨਿਸ਼ਾਨ। ਇਹੀ ਨਿਸ਼ਾਨ ਅਸੀਂ ਦੂਜੇ ਪਾਸੇ ਲੈ ਜਾਵਾਂਗੇ। ਆਹ ਲੈ ਗਈ ਮੈਂ ਤੇ ਇੱਥੋਂ ਆਹ ਲੈ ਗਈ ਤੇ ਆਹ ਵਾਲੇ ਵੀ ਲੈ ਕੇ ਜਾਣੇ ਆ। ਆਹ ਵਾਲਾ ਇੱਥੋਂ ਦੱਬਿਆ, ਇੱਧਰ ਆ ਗਿਆ ਨਿਸ਼ਾਨ, ਆਹ ਇੱਥੋਂ ਦੱਬਿਆ ਤੇ ਇੱਧਰ ਆ ਗਿਆ। ਇਵੇਂ ਆਹ ਜਿਹੜਾ ਵੱਖੀ ਵਾਲਾ ਨਿਸ਼ਾਨ ਆ, ਇਹ ਵੀ ਅਸੀਂ ਥੱਲੇ ਲੈ ਜਾਣਾ ਵਾ, ਦੋਵਾਂ ਤੋਂ ਥੱਲੇ, ਇੱਥੇ ਤੇ ਇੱਥੇ, ਠੀਕ ਆ ਜੀ। ਹੁਣ ਆਪਾਂ ਇਹਨੂੰ ਸਿੱਧਾ ਕਰ ਲੈਣਾ ਵਾ, ਇਹਨੂੰ ਇਹਨੂੰ ਆਪਾਂ ਆ ਸਿੱਧਾ ਕਰ ਲਿਆ। ਇੱਧਰ ਨਿਸ਼ਾਨ ਆਏ ਹੋਏ ਆ ਤੇ ਉੱਦਾਂ ਉੱਦਾਂ ਹੀ ਨਿਸ਼ਾਨ ਲਾ ਦੇਣੇ। ਆਹ ਤਾਂ ਹੈਗੀ ਆਪਣੀ ਵਿਚਕਾਰਲੀ ਪਲੋਈ, ਠੀਕ ਆ ਜੀ। ਆਹ ਆਪਣੀ ਹੈਗੀ ਆ ਬੱਖੀ ਵਾਲੀ ਪਲੋਈ, ਇਹਨੂੰ ਮਿਲਾ ਦਿੰਦੇ ਆ, ਇਹਨੂੰ ਮਿਲਾ ਦਿੰਦੇ ਆ। ਆਹ ਦੇਖੋ ਜੀ, ਹੁਣ ਆਪਣੀਆਂ ਸਾਰੀਆਂ ਪਲੋਈਆਂ ਪੈ ਗਈਆਂ, ਪਲੋਈਆਂ ਦੇ ਨਿਸ਼ਾਨ ਆ ਜਿਹੜੇ ਲੱਗ ਗਏ। ਤੇ ਇਹਨੂੰ ਆਪਾਂ ਉੱਪਰਲੇ ਪਾਸਿਓਂ ਥੱਲੇ ਨੂੰ ਵਲ ਕੱਢ ਕੇ ਸਿਉਣਾ। ਹੁਣ ਜਿਵੇਂ ਸਿਉਣਾ ਨਾ ਇਹਨੂੰ, ਤੇ ਪਹਿਲਾਂ ਐ ਸਿੱਧੀ ਇੱਕ ਇੱਕ ਸਿਲਾਈ ਮਾਰ ਲੈਣੀ ਆਪਾਂ, ਇੱਕ ਇੱਕ ਸਿਲਾਈ ਮਾਰ ਕੇ ਤੇ ਫਿਰ ਆਪਾਂ ਉੱਪਰੋਂ ਇਹਨੂੰ ਫੜ ਲੈਣਾ, ਕਿਉਂਕਿ ਜੇ ਨਹੀਂ ਸਿਲਾਈ ਮਾਰਾਂਗੇ ਤਾਂ ਕਈ ਵਾਰੀ ਥੱਲੇ ਵਾਲਾ ਕੱਪੜਾ ਥੱਲੇ ਹੀ ਰਹਿ ਜਾਂਦਾ ਵਾ। ਤੇ ਐਂ ਸਿਲਾਈ ਮਾਰ ਲੈਣੀ ਇਹਨਾਂ ਸਾਰਿਆਂ ਤੇ, ਤੇ ਫਿਰ ਈਜ਼ੀ ਹੋ ਜਾਊਗਾ। ਇੱਧਰਲੇ ਪਾਸੋਂ ਨਾ ਐਵੇਂ ਕਰਕੇ ਇਹਨੂੰ ਐਵੇਂ ਕਰਕੇ ਪਹਿਲਾਂ ਆਪਾਂ ਇੱਥੇ ਸਿੱਧੀ ਸਿਲਾਈ ਮਾਰਾਂਗੇ ਇੱਥੇ, ਤੇ ਜਾਣੀ ਡਬਲ ਹੋ ਜਾਂਦਾ ਕੰਮ, ਇੱਥੇ ਵੀ ਮਾਰਾਂਗੇ, ਇੱਥੇ ਵੀ ਮਾਰਾਂਗੇ, ਤੇ ਫਿਰ ਇਹਨੂੰ ਦੂਜੇ ਲੋਟ ਆਪਾਂ ਸੱਤ ਦੂਜੀ ਤਰਫ ਸੇ ਮਾਰਾਂਗੇ ਦੂਜੇ ਪਾਸਿਓਂ। ਆਹ ਦੇਖੋ ਜੀ, ਪਿਛਲਾ ਪਾਸਾ ਆਪਣਾ, ਇੱਥੇ ਵੀ ਆਪਣੀਆਂ ਜਿਹੜੀਆਂ ਪਲੋਈਆਂ ਦੇ ਨਿਸ਼ਾਨ ਆ ਜਿਹੜੇ ਆ ਗਏ ਇੱਧਰ ਤੇ ਆ ਗਿਆ। ਆਹ ਜਿਹੜਾ ਫਾਸਲਾ ਜਿਹੜਾ ਵੱਧ ਘੱਟ ਹੋ ਜਾਂਦਾ ਕਈ ਵਾਰੀ, ਤੇ ਇੱਥੋਂ ਚਾਰ ਹੀ ਰੱਖਣਾ ਵਿਚਕਾਰ ਤੋਂ। ਆਹ ਸਾਡੀ ਬੀਚ ਕੀ ਲਾਈਨ ਆ, ਵਿਚਕਾਰਲੀ ਲਾਈਨ ਆ, ਤੇ ਇਹਨੂੰ ਥੋੜਾ ਅੰਦਰ ਨੂੰ ਪਾਉਣਾ ਇਹਨਾਂ ਨੂੰ ਪਲੋਈਆਂ ਨੂੰ, ਬਾਹਰ ਨਹੀਂ ਕਰਨਾ, ਅੰਦਰ ਹੀ ਪਾਉਣਾ। ਤੇ ਆਹ ਜਿਹੜੇ ਵੱਖੀਆਂ ਵਾਲੇ ਨਿਸ਼ਾਨ ਹੈ ਫਿਰ ਦੁਬਾਰਾ ਲਾ ਲਾਂਗੇ। ਸੋ ਫਰੈਂਡਸ, ਵੀਡੀਓ ਬਹੁਤ ਲੰਬਾ ਹੁੰਦਾ ਤੇ ਮੈਂ ਕੱਲ੍ਹ ਨੂੰ ਬਾਕੀ ਦੀ ਸਟਿਚਿੰਗ ਕਰੂੰਗੀ, ਉਹਦਾ ਵੀ ਵੀਡੀਓ ਬਣਾਉਂਗੀ, ਕੋਸ਼ਿਸ਼ ਕਰੂੰਗੀ। ਤਾਂ ਅੱਜ ਲਈ ਇੰਨਾ ਹੀ, ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ 'ਚ। Okay friends, bye bye, take care.